ਸੋਸ਼ਲ ਮੀਡੀਆ ਤੇ ਲਗਾਤਾਰ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿਸ ਦੇ ਵਿੱਚ ਖਾਣ ਪੀਣ ਦੀ ਗੱਲ ਕਰੀਏ ਤਾਂ ਖਾਣ ਪੀਣ ਵਾਲੀ ਚੀਜ਼ਾਂ ਦੇ ਵਿੱਚ ਬਹੁਤ ਸਾਰੇ ਕੀੜੇ ਮਕੌੜੇ, ਕਾਕਰੋਚ, ਮੱਖੀ ਮੱਛਰ ਵਰਗੀਆਂ ਚੀਜ਼ਾਂ ਨਿਕਲਦੀਆਂ ਨੇ। ਕੁਝ ਦਿਨ ਪਹਿਲਾਂ ਹੀ ਇੱਕ ਵੀਡੀਓ ਸਾਂਝੀ ਕੀਤੀ ਸੀ ਛੋਲੇ ਭਟੂਰੇ ਦੀ, ਜਿਹਦੇ ਵਿੱਚ ਸੁਰਸਰੀਆਂ ਨਿਕਲੀਆਂ ਹੋਈਆਂ ਸੀਗੀਆਂ, ਜਿਹਦੇ ਵਿੱਚ ਕਿਹਾ ਜਾ ਰਿਹਾ ਸੀਗਾ ਕਿ ਜੀ ਬਰਸਾਤ ਦਾ ਸਮਾਂ ਹੈ, ਨਿਕਲ ਸਕਦਾ ਹੈ, ਲੇਕਿਨ ਖਾਣ ਪੀਣ ਦੀ ਚੀਜ਼ਾਂ ਵਿੱਚ ਜੇਕਰ ਅਜਿਹਾ ਕੁਝ ਨਿਕਲੇਗਾ, ਪਰੋਸਿਆ ਜਾਵੇਗਾ, ਤਾਂ ਕੋਈ ਬਾਹਰ ਕਿਵੇਂ ਖਾ ਸਕਦਾ ਹੈ? ਇਸ ਕਰਕੇ ਬਾਹਰ ਖਾਣ ਪੀਣ ਵਾਲੇ ਜਿਹੜੇ ਸ਼ੌਕੀਨ ਨੇ, ਉਹ ਖਾਸ ਧਿਆਨ ਰੱਖਣ। ਇਸ ਵੇਲੇ ਹੁਣ ਤੁਹਾਡੇ ਨਾਲ ਅਸੀਂ ਪੀਜ਼ੇ ਦੀ ਇੱਕ ਤਸਵੀਰ ਸਾਂਝੀ ਕਰਨ ਲੱਗੇ ਹਾਂ। ਇਸ ਪੀਜ਼ੇ ਤੇ ਤੁਸੀਂ ਨਜ਼ਰ ਮਾਰੋਗੇ ਤਾਂ ਸ਼ਾਇਦ ਹੀ ਤੁਹਾਡਾ ਦਿਲ ਪੀਜ਼ਾ ਖਾਣ ਨੂੰ ਦੁਬਾਰਾ ਕਰੇਗਾ। ਤੇ ਇੱਕ ਵਾਰ ਪਹਿਲਾਂ ਨਜ਼ਰ ਮਾਰ ਲਓ, ਫਿਰ ਗੱਲ ਕਰਦੇ ਹਾਂ ਕਿ ਆਖਿਰ ਕੀ ਹੈ ਮਾਮਲਾ।
ਆਪਣਾ ਡੋਮਿਨਿਕ ਸਟੋਰ ਹੈ।
ਭਾਜੀ, ਇੱਕ ਨਾ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਪੀਜ਼ੇ ਵਿੱਚੋਂ ਵਾਲ ਨਿਕਲਿਆ, ਮਾਮਲਾ ਕੀ ਹੈ?
ਭਾਈ, ਤੁਸੀਂ ਆਪ ਦੇਖ ਸਕਦੇ ਹੋ, ਜਿਹੜਾ ਜਿਹੜਾ ਵਾਲ ਆ ਨਾ, ਉਹ ਨੈਪਕਿਨ ਦੇ ਉੱਪਰ ਪਿਆ ਹੋਇਆ, ਠੀਕ ਹੈ ਜੀ। ਪਹਿਲੀ ਗੱਲ ਤਾਂ ਪੀਜ਼ਾ ਓਵਨ 'ਚ ਬਣਦਾ, ਠੀਕ ਹੈ। ਓਵਨ ਦਾ ਟੈਂਪਰੇਚਰ ਚਾਰ ਸੌ ਡਿਗਰੀ ਆ, ਵਾਲ ਰਹਿ ਹੀ ਨਹੀਂ ਸਕਦਾ ਜੀ। ਬਾਕੀ ਦੂਜੀ ਗੱਲ ਇਹ ਆ ਵੀ ਸਾਡੇ ਸਾਰੇ ਬੰਦਿਆਂ ਦੇ ਕੈਪਾਂ ਪਾਈਆਂ ਹੁੰਦੀਆਂ ਹਨ, ਪ੍ਰੋਪਰ ਦੁਕਾਨ ਪ੍ਰੋਪਰ ਸਾਫ਼ ਸਫਾਈ ਨਾਲ ਕੰਮ ਕਰੀਦਾ, ਠੀਕ ਹੈ ਜੀ। ਕਿਉਂਕਿ ਹੁਣ ਪਤਾ ਨਹੀਂ ਕਸਟਮਰ ਨੂੰ ਪਹਿਲਾਂ ਬਹਿਸ ਹੋਈ ਹੈ ਵੀ ਕਹਿੰਦਾ ਵੈਜੀਟੇਬਲ ਘੱਟ ਆ, ਠੀਕ ਆ, ਕੋਲਡ ਡਰਿੰਕ ਗਰਮ ਆ, ਠੀਕ ਆ। ਅੱਧੀ ਕੋਲਡ ਡਰਿੰਕ ਮਿਲੀ, ਮੁੰਡੇ ਨੇ ਫੇਰ ਨਵੀਂ ਲਿਆ ਕੇ ਦਿੱਤੀ ਕੋਲਡ ਡਰਿੰਕ, ਠੀਕ ਆ। ਫਿਰ ਬਾਅਦ ਚੋਂ ਸਾਰਾ ਔਡਰ ਖਾ ਲਿਆ, ਲਾਸਟ ਸਲਾਈਸ ਕਹਿੰਦੇ ਵਾਲ ਆ, ਠੀਕ ਆ। ਜਿਹੜਾ ਵਾਲ ਪਿਆ ਆ, ਉਹ ਨੈਪਕਿਨ ਦੇ ਉੱਪਰ ਪਿਆ ਆ, ਕੀ ਪਤਾ ਉਹਨਾਂ ਦਾ ਡਿੱਗਾ ਹੋਵੇ, ਠੀਕ ਹੈ ਜੀ। ਜੇ ਸਾਡਾ ਹੁੰਦਾ ਚਾਰ ਸੌ ਡਿਗਰੀ ਦਾ ਟੈਂਪਰੇਚਰ ਆ, ਵਾਲ ਰਹਿ ਹੀ ਨਹੀਂ ਸਕਦਾ ਉਹ 'ਚ।
ਕਿੰਨੇ ਲੋਕ ਆਏ ਸੀ ਭਾਜੀ?
ਇਹ ਦੋ ਜਣੇ ਸੀਗੇ, ਮੈਂ ਤਾਂ ਹੈ ਨਹੀਂ ਸੀ ਐਕਚੁਅਲੀ, ਠੀਕ ਆ। ਦੋ ਜਣੇ ਸੀਗੇ, ਮੇਰਾ ਮੁੰਡਾ ਸੀਗਾ ਇੱਥੇ, ਉਹਨੇ ਗੱਲ ਕੀਤੀ, ਬਹੁਤ ਪਿਆਰ ਨਾਲ ਗੱਲ ਕੀਤੀ ਵੀ ਸਰ ਇੱਦਾਂ ਇੱਦਾਂ। ਉਹਨੇ ਫੇਰ ਵੀ ਕਿਹਾ ਸਰ ਸੌਰੀ, ਚਲੋ ਜੇ ਤੁਹਾਨੂੰ ਲੱਗਦਾ ਆ ਮੈਂ ਤੁਹਾਨੂੰ ਨਵਾਂ ਬਣਾ ਦਿੰਦਾ। ਉਹ ਕਸਟਮਰ ਦਾ ਬਸ ਪਤਾ ਨਹੀਂ ਕੀ ਉਹਦੇ ਮਨ 'ਚ ਕੀ ਸੀਗਾ ਜੀ।
ਪਹਿਲਾਂ ਵੀ ਆਉਂਦਾ ਸੀ ਸਰ ਕਸਟਮਰ?
ਇਹ ਰੈਗੂਲਰ ਕਸਟਮਰ ਹੈ ਜੀ।
ਕਿਆ ਕੋਈ ਪਿਛ ਪਿਛਲਾ ਜਾਂ ਵਜ੍ਹਾ ਰੰਜਿਸ਼ ਸੋਚਦੇ ਹੋ ਕਿ ਇਤਨਾ ਤੁਹਾਡਾ ਕੀਤਾ ਬਦਨਾਮ ਕਰ
ਨਾ ਨਾ, ਕੋਈ ਕੋਈ ਪਤਾ ਨਹੀਂ ਹੁਣ ਕੀ ਸਿਸਟਮ ਆ ਵੀ ਬਦਨਾਮ ਕਰਨਾ ਕਿੱਦਾਂ ਆ ਵੀ।
ਯਾਨੀ ਪੀਜ਼ਾ ਤੇ ਵਾਲ ਸਾਡੇ ਜਿਹੜੀ ਵੀਡੀਓ ਤੇ ਫੋਟੋ ਵਾਇਰਲ ਹੋ ਰਹੀ ਹੈ ਤਾਂ ਸਭ
ਪ- ਸਾਰੀ ਫੇਕ ਫੇਕ ਹੈ ਬਾਈ। ਹਾਂ, ਸਾਰਾ ਸਿਸਟਮ ਮੈਂ ਮੰਨਦਾ ਆ ਵੀ ਵਾਲ ਉਹਦਾ ਵੀ ਡਿੱਗ ਸਕਦਾ ਜੀ। ਹਾਂ, ਹੁਣ ਉਹ ਮੈਂ ਕੈਮਰੇ ਚੈੱਕ ਕੀਤੇ, ਉਹ ਬਾਰ ਬਾਰ ਸਿਰ 'ਚ ਹੱਥ ਮਾਰਦੇ ਨਹੀਂ ਐਂ ਕਰਕੇ ਆ, ਵਾਲ ਡਿੱਗ ਸਕਦਾ ਉਹਨਾਂ ਦਾ ਵੀ ਆ।
ਸੀਸੀਟੀਵੀ ਫੁਟੇਜ ਹੈਗੀ ਹੈ ਨਾ ਭਾਈ ਤੁਹਾਡੇ ਕੋਲ?
ਹਾਂ, ਮੈਂ ਦਿਖਾ ਦੂੰਗਾ ਸੀ।
ਠੀਕ।
ਇਹ ਪੀਜ਼ਾ ਡੋਮੀਨੋਜ਼ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਪੀਜ਼ੇ ਦੇ ਵਿੱਚ ਬਾਲ ਨਿਕਲ ਗਿਆ ਤੇ ਜਿਸ ਤੋਂ ਬਾਅਦ ਗ੍ਰਾਹਕ ਦੇ ਵੱਲੋਂ ਪੀਜ਼ਾ ਮਾਲਿਕ ਦੇ ਨਾਲ ਗੱਲਬਾਤ ਕੀਤੀ ਗਈ। ਹਾਲਾਂਕਿ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਗਏ, ਜਿਸ ਤੋਂ ਬਾਅਦ ਪੀਜ਼ਾ ਮਾਲਿਕ ਨੇ ਆਪਣੀ ਗਲਤੀ ਤੋਂ ਪਰਦਾ ਚੱਕਦੇ ਹੋਏ ਕਿਹਾ ਕਿ ਚਾਰ ਸੌ ਡਿਗਰੀ ਦੇ ਉੱਤੇ ਕੋਈ ਵੀ ਚੀਜ਼ ਉਬਾਲਾਂਗੇ ਤਾਂ ਕੁਝ ਵੀ ਨਹੀਂ ਬਚਦਾ, ਫਿਰ ਇਹ ਬਾਲ ਕਿੱਥੋਂ ਆ ਸਕਦਾ ਹੈ? ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਆਪਣੀ ਸਫਾਈ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅਸੀਂ ਬਕਾਇਦਾ ਹਰ ਇੱਕ ਚੀਜ਼ ਸਾਫ਼ ਸੁਥਰੇ ਤਰੀਕੇ ਨਾਲ ਬਣਾਉਂਦੇ ਹਾਂ, ਖਾਸ ਕਰਕੇ ਸ਼ੈਫਾਂ ਦੇ ਸਿਰ ਤੇ ਕੈਪ ਪਾਈ ਹੁੰਦੀ ਹੈ। ਅਜਿਹਾ ਨਹੀਂ ਹੋ ਸਕਦਾ ਕਿ ਸਾਡੇ ਪੀਜ਼ੇ ਦੇ ਵਿੱਚ ਬਾਲ ਨਜ਼ਰ ਆਵੇ, ਪਰ ਪੀਜ਼ੇ ਤੇ ਤੁਸੀਂ ਨਜ਼ਰ ਮਾਰ ਹੀ ਲਿਆ ਹੋਣਾ ਕਿਸ ਤਰ੍ਹਾਂ ਸਾਫ਼ ਬਾਲ ਦਿਖਾਈ ਦੇ ਰਿਹਾ ਹੈ। ਫਿਲਹਾਲ ਇਸ ਵੀਡੀਓ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ।